ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਬਿਲਕੁਲ ਇਹ ਪਿੰਡ ਆਉਂਦਾ ਹੈ। ਬੱਧਨੀ ਕਲਾਂ ਪਿੰਡ, ਇਹਦੀ ਗਿਣਤੀ ਜੇ ਆਪਾਂ ਵੇਖੀਏ ਤਾਂ ਇਹ ਵੱਡੇ ਪਿੰਡਾਂ 'ਚ ਹੀ ਆਉਂਦਾ, ਨੇੜੇ ਪਿੰਡ ਲੋਪੋਂ ਵੀ ਹੈ। ਮੈਂ ਜਿਹੜੇ ਘਰ 'ਚੋਂ ਵੀਡੀਓ ਬਣਾ ਰਿਹਾ ਦੋਸਤੋ, ਇੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਵੀ ਕਰਦੇ ਆ, ਪਰ ਮੈਂ ਬਹੁਤ ਵੀਡੀਓ ਬਣਾਈਆਂ ਤੇ ਉਹਦੇ 'ਚ ਜ਼ਿਕਰ ਕੀਤਾ ਵੀ ਇਹਨਾਂ ਕੋਲ ਬਲੀ ਨਾਂ ਦਾ ਇੱਕ ਝੋਟਾ ਹੈ, ਜਿਹਦੇ ਬੜੇ ਚੰਗੇ ਰਿਜ਼ਲਟ ਆਪਾਂ ਫੀਲਡ ਦੇ ਵਿੱਚੋਂ ਦੇਖੇ, ਵੀਡੀਓ ਵੀ ਵਿਖਾਈਆਂ ਝੋਟੀਆਂ ਜਿਹੜੀਆਂ ਚੰਗੇ ਦੁੱਧ ਤੇ ਚੱਲੀਆਂ ਬਲੀ ਦੀਆਂ। ਵਪਾਰ 'ਚ ਇਹਨਾਂ ਕੋਲ ਅੱਜ ਇੱਕ ਇਹ ਗਾਂ ਆਈ ਵੀ ਹੈ, ਇਹ ਤੋਂ ਬਿਨਾਂ ਦੋ ਤਿੰਨ ਨਗ ਹੋਰ ਹੈਗੇ ਆ, ਪਰ ਬਾਈ ਜੀ ਹੋਰੀ ਆਪ ਘਰੇ ਨਹੀਂ ਹੈ। ਸੋ ਅਸੀਂ ਸਿਰਫ ਇਹ ਗਾਂ ਦੀ ਵੀਡੀਓ ਤੁਹਾਨੂੰ ਦਿਖਾ ਦੇਣੀ ਹੈ। ਜਿਹੜੇ ਦੋ ਤਿੰਨ ਨਗ ਆ ਉਹਨਾਂ 'ਚ ਇੱਕ ਮੁਰ੍ਹਾ ਝੋਟੀ, ਇੱਕ ਮੁਰ੍ਹਾ ਨੀਲੀ ਰਾਵੀ ਨਸਲ ਦੀ ਕੱਟੀ, ਨਾਲ ਉਹਦੀ ਮਾਂ ਤੋਕੜ ਗੱਭਣ ਹੈ, ਉਹ ਪਰਲੇ ਪਾਸੇ ਖੜੀਆਂ। ਬਾਈ ਜੀ ਹੋਰਾਂ ਤੋਂ ਇਨਫੋਰਮੇਸ਼ਨ ਤੁਸੀਂ ਲੈ ਲਿਓ, ਪਰ ਮੇਨ ਵੀਡੀਓ ਇਸ ਗਾਂ ਦੀ ਹੈ। ਆਓ ਇਹਦੇ ਬਾਰੇ ਜਾਣਕਾਰੀ ਲਈਏ। ਅੱਜ ਬਾਈ ਜੀ ਹੋਰੀ ਆਪ ਨਹੀਂ ਹੈ ਤਾਂ ਉਹਨਾਂ ਦਾ ਬੇਟਾ ਆਪਾਂ ਨੂੰ ਇਹਨਾਂ ਬਾਰੇ ਇਨਫੋਰਮੇਸ਼ਨ ਦੇਊਗਾ। ਤੋਰ ਕੇ ਤੁਹਾਨੂੰ ਨਾਲ ਦਿਖਾ ਦਿਆਂਗੇ, ਰੇਟ ਇਹਦਾ ਫੋਨ ਤੇ ਹੀ ਰਹਿਣਾ। ਆਓ ਛੋਟੇ ਵੀਰ ਨੂੰ ਮਿਲਦੇ ਹਾਂ, ਅੱਜ ਪਹਿਲੀ ਵੀਡੀਓ ਬਣਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ ਆਪਣਾ।
ਅਸ਼ਮੀਤ ਸਿੰਘ ਧਾਲੀਵਾਲ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਤੇਰੇ ਨਾਲ ਪਹਿਲੀ ਵੀਡੀਓ ਹੀ ਬਣਾ ਰਹੇ ਹਾਂ। ਤੇਰੇ ਫਾਦਰ ਸਾਹਿਬ ਅੱਜ ਬਾਈ ਜੈ ਹੈ ਨਹੀਂਗਾ ਘਰੇ?
ਨਹੀਂ ਗਈ।
ਠੀਕ ਹੈ। ਅੱਛਾ, ਇਹ ਵੈੜ ਬਾਈ ਕਿੰਨਵਾਂ ਸੂਆ ਸੂਣ ਲੱਗੀ ਹੈ?
ਦੂਜਾ ਸੂਆ ਸੂਣ ਲੱਗੀ ਹੈ ਜੀ।
ਦੂਜਾ ਸੂਆ ਸੂ, ਦਿਨ ਅੰਦਾਜ਼ਾ ਕਿੰਨੇ ਲੈ ਜੂਗੀ?
11-12 ਦਿਨ ਲੈ ਜੂਗੀ।
11-12 ਦਿਨ ਹਜੇ ਲੈ ਜੂਗੀ। ਅੱਛਾ, ਪਹਿਲੇ ਸੂਏ ਦੁੱਧ ਦਾ ਰਿਕਾਰਡ ਇਹਦਾ ਕੀ ਦੱਸਿਆ?
35 ਲੀਟਰ ਜੀ।
ਅੱਛਾ, ਸੀਮਨ ਕਿਹੜੇ ਬੁੱਲ ਦਾ ਭਰਿਆ, ਕੁਛ ਧਿਆਨ ਚ?
ਪਾਈਪਰ ਸੀਮਨ ਦਾ।
ਪਾਈਪਰ ਬੁੱਲ ਦਾ ਸੀਮਨ ਲੱਗਾ। ਅੱਛਾ, ਇਹਦਾ ਰੇਟ ਆਪਾਂ ਦੱਸਾਂਗੇ ਜਾਂ ਤੇਰੇ ਡੈਡੀ ਤੋਂ ਪਤਾ ਸੋ ਦੋਸਤੋ, ਰੇਟ ਫੋਨ ਤੇ ਰਹਿਣਾ ਹੈ।
ਫੋਨ ਤੇ ਹੀ ਕਰ ਲਿਓ ਜੀ।
11-12 ਦਿਨ ਹਜੇ ਲਊਗੀ, ਪਾਈਪਰ ਬੁੱਲ ਦਾ ਸੀਮਨ ਲੱਗਾ, ਸੂਆ ਦੂਜਾ, 35 ਕਿਲੋ ਪਹਿਲਣ ਦਾ ਦੁੱਧ ਦਾ ਰਿਕਾਰਡ ਹੈ। ਥਣ ਹੱਥੀਂ ਚਵਾਈ ਵਾਲੇ ਚਾਰੇ, ਪਰ ਛੋਟੀਆਂ ਛੋਟੀਆਂ ਸ਼ਾਖਾਂ ਜਿਹੜੀਆਂ ਮਗਰਲੇ ਪਾਸੇ ਦੋ ਤੁਹਾਨੂੰ ਦਿਸਣਗੀਆਂ, ਚੱਲਦੀਆਂ ਨਹੀਂ। ਜਿਹੜੀ ਮੇਰੀ ਬਾਈ ਨਾਲ ਫੋਨ ਤੇ ਗੱਲ ਹੋਈ, ਵੈਸੇ ਤਾਂ ਥਣ ਦਾ ਸਾਈਜ਼ ਹੀ ਦੱਸ ਦਿੰਦਾ ਹੁੰਦਾ, ਜਿਹੜੇ ਚੱਲਣ ਵਾਲੇ ਥਣ ਹੈ ਸਹੀ ਚੱਲਦੇ ਆ ਉਹਨਾਂ ਦਾ ਸਾਈਜ਼ ਵੱਖਰਾ ਰਹਿਣਾ, ਜਿਹੜੇ ਨਹੀਂ ਚੱਲਣੇ ਉਹ ਛੋਟੇ ਛੋਟੇ ਸ਼ਾਖਾਂ ਜਾਂ ਨਿਸ਼ਾਨ ਜ਼ਰੂਰ ਹੈਗੇ ਆ। ਰੇਟ ਫੋਨ ਤੇ ਰਹੂਗਾ, ਤੋਰ ਕੇ ਆਪਾਂ ਨੂੰ ਬਾਈ ਦਿਖਾ ਦੂਗਾ। ਖੋਲ ਦੇ ਵੀਰੇ ਇਹਨੂੰ। ਸੋ ਤੋਰ ਕੇ ਤੁਹਾਨੂੰ ਇਹ ਦਿਖਾਉਣੇ ਆ ਦੋਸਤੋ, ਇੱਕ ਗਾਂ ਫੋਰ ਸੇਲ ਹੈ, ਜਿਹਨੂੰ ਪਸੰਦ ਆਵੇ ਤਾਂ ਬਾਈ ਦੇ ਨਾਲ ਕੰਟੈਕਟ ਕਰ ਲਿਓ। ਨੰਬਰ ਬਾਈ ਜੈ ਸਿੰਘ ਦਾ ਹੀ ਚੱਲੂਗਾ ਸਕਰੀਨ ਉੱਤੇ, ਉਹਨਾਂ ਨਾਲ ਤੁਸੀਂ ਸੰਪਰਕ ਕਰ ਲਓਗੇ। ਫੁੱਲ ਨਰੋਏ ਢਾਂਚੇ ਦੀ, ਚੌੜੀ ਫੁੱਲ ਹੈ। ਵੀਰ ਨੂੰ ਅੱਜ ਕੁਦਰਤੀ ਕੋਈ ਅਚਾਨਕ ਕੰਮ ਪਿਆ ਜਿਹਦੇ ਕਰਕੇ ਇੱਥੇ ਨਹੀਂ ਹੈ, ਤੇ ਅਸੀਂ ਬਿਨਾਂ ਨਵ੍ਹਾਏ ਤੋਂ ਇਹਨੂੰ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਰੰਗ ਰੂਪ ਵੈੜ ਦਾ ਸੋਹਣਾ ਦਿਸਦਾ ਹੈ, ਢਾਂਚੇ ਦੀ ਚੌੜਾਈ ਬਾਰੇ ਗੱਲ ਕੀਤੀ ਹੈ, ਉਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬਾਈ ਹੋਰ ਤੋਰ, ਇੱਕ ਦੋ ਗੇੜੇ ਹੋਰ ਕਢਾ ਦੇ। ਸੋ ਅਗਾੜੀ ਨੋਟ ਕਰ ਲਿਓ, ਹਵਾਨੇ ਤੇ ਨਾੜਾਂ ਸੋਹਣੀਆਂ, ਆ ਕੇ ਵੇਖਿਓ ਤੇ ਰੇਟ ਬਾਈ ਤੋਂ ਫੋਨ ਤੇ ਪੁੱਛ ਲਓ। ਬਾਹਰ ਹੀ ਤੋਰ ਦੇ, ਲੈ ਚੱਲ ਅੱਗੇ।
ਸੋ ਇਹ ਗਾਂ ਦੋਸਤੋ ਇੱਕ ਨਗ ਹੀ ਤੁਹਾਨੂੰ ਦਿਖਾਉਣਾ ਹੈ। ਥੋੜੇ ਟਾਈਮ ਤੱਕ ਫੇਰ ਇੱਕ ਵੀਡੀਓ ਬਣਾਵਾਂਗੇ ਜਿਹਦੇ 'ਚ ਤੁਹਾਨੂੰ ਦੋ ਤਿੰਨ ਨਗ ਹੋਰ ਜਿਹੜੇ ਦੱਸੇ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਸੋ ਇੱਕ ਹੀ ਪਸ਼ੂ ਸੀਗਾ ਵਿਕਰੀ ਵਾਲਾ, ਜਿਹਨੂੰ ਜੱਚਦੀ ਹੈ ਗਾਂ ਦੋਸਤੋ ਤਾਂ ਸੰਪਰਕ ਬਾਈ ਨਾਲ ਤੁਸੀਂ ਕਰ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਇਸ ਸਾਈਡ ਤੋਂ ਫੇਰ ਤੁਹਾਨੂੰ ਮੈਂ ਹਵਾਨਾ ਇਹਦਾ ਦਿਖਾਊਂਗਾ ਦੋਸਤੋ। ਨਾੜਾਂ ਦੇਖੋ ਹਵਾਨੇ ਤੇ। ਥਣ ਬਾਰੇ ਮੈਂ ਗੱਲ ਕੀਤੀ ਸੀ, ਦੁੱਧ ਵਾਲੇ ਥਣ ਬਹੁਤ ਸੋਹਣੇ, ਹੱਥੀਂ ਚੁਆਈ ਵਾਲੇ ਤੇ ਬਿਲਕੁਲ ਇੱਕੋ ਜਿਹੇ ਚਾਰੇ ਦਿਸਦੇ ਆ। ਇਧਰੋਂ ਵੀ ਨਾੜਾਂ ਹਵਾਨੇ ਤੇ ਦੇਖ ਲਓ, ਹਾਈਟ ਸੋਹਣੀ ਹੈ, ਬਾਕੀ ਅਜੇ ਸਪੇਸ ਫੁੱਲ ਇਹਦੇ ਹਵਾਨੇ 'ਚ ਦਿਸਦੀ ਹੈ। ਸੋ ਇੱਕ ਗਾਂ ਫੋਰ ਸੇਲ, ਚੰਗੇ ਦੁੱਧ ਵਾਲੀ, ਦੇਖੋ ਤੁਸੀਂ ਇਹਨੂੰ। ਸੋ ਦੋਨਾਂ ਸਾਈਡ ਤੋਂ ਬਿਲਕੁਲ ਇੱਕੋ ਜਿਹਾ ਇਹਦਾ ਹਵਾਨਾ ਹੈ, ਇਦਾਂ ਦਾ ਇਹਦਾ ਫੇਸ ਹੈ। ਢਾਂਚੇ ਬਾਰੇ ਮੈਂ ਪਹਿਲਾਂ ਹੀ ਕਮੈਂਟ ਕਰਤੇ ਸੀ ਵੀ ਇੱਕ ਚੰਗੀ ਨਰੋਈ ਗਾਂ ਫੋਰ ਸੇਲ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।